ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਆ ਉਹ ਹੈਗਾ ਰਿਗਾਰਡਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਬਲੀ ਵਰਤੀ ਗਈ ਹੈ ਬਹੁਤ ਹੀ ਨੀਚੇ ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਬਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤਿਜਨਕ ਹੈ ਨਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸਤੇ ਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਣੀ ਹੈ ਇਹ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦੇ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਦਾ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ تامی جی جے کہ جی استعمال کریں گے جیڑی کہ ویڈیو میں خیال سب نے دیکھی ہوئے گی سب نے بیان بھی سنیا ہوئے گا لیکن میں پھر بھی تو ایک واری تھوڑے لیڈیو چلا چاہی ہے تاکہ جس نے نہیں سنیا یا نہیں دیکھا وہ ضرور سمجھن کہ جی یہ شبدلی ہے ایک عورتوں کے لیے ایک کنی ماری ایک نیچی نیتی جڑی ہے سوٹ جڑی ہے وہ درسا ہے اس چیز کو ایک دن میں تنو سب نو اس چیز دا دکھانی ہے ਜਥੇਦਾਰ ਸਹਿਬ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨਾਂ ਦਾ ਪਰੰਦਰ ਅਸੀਫੇ ਪ੍ਰਮਾਣ ਕੀਤਾ ਜਾਣ। ਉਹ ਬਿਦਾਸੇ ਦੀ ਦਿਨਾਂ ਵਾਲੇ। ਨੇ ਉਹ ਕਹਿੰਦੇ ਨਾ ਬਾਅਦ ਪੰਨਿਆ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਤੇ ਹੁੰਦਾ ਅੱਜ ਤੱਕ ਇੱਕ ਵੀ ਕਮਲ ਮੈਂਦਰੋਂ ਸੋਹ ਹੋਈ ਨਹੀਂ। ਇਕੱਲਾ ਇਕੱਲਾ ਜਥੇਦਾਰ ਘਰ ਆ ਰਿਹਾ ਇਹ ਤਾਂ ਚਾਰ ਜੀ ਦੀ ਬਾਉਂਡ ਬਣਾ ਲਈ ਜਾ। ਅੱਛਾ ਜੀ ਜਥੇਦਾਰ ਰਿਹਾਸਤ ਨੂੰ ਹਾਕਾ ਦਾ ਕਾਤਾ ਵੀ ਆ ਬਹੁਤ ਸਾਰੇ ਲੋਕਾਂ ਨੇ ਕੰਡੇ ਜੱਟਾਰੀ ਨਿੰਦਾ ਆਪੇ ਕਾਤਾ ਰਿਆ ਜੀ ਜਿਹੜਾ ਹੁਣ ਆਪਾਂ ਪੁੱਛ ਜਾਨੇ ਬਣਾ ਲੀਏ ਪਰ ਉਹ ਇਹ ਕੇ ਕਾਰ ਦਾ ਸਮੂਹ ਫਾਈਨਾਂਸ ਨਹੀਂ ਨਹੀਂ ਇਹ ਪ੍ਰਧਾਨ ਦੀ ਕਾਰ ਨਹੀਂ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਚਾਹੀਦਾ ਇਹ ਪਤਾ ਕਿ ਮੇਰੇ ਜੀ ਕੇ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜੇ ਦਿਖਾਇਆ ਤਾਂ ਕਦੇ ਨਹੀਂ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਮਾਰਦੀ ਕੁੱਤੀ ਆ ਕਾਦਮ ਖਾਲਾ ਦਾ ਲੈ ਕੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਨੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਹੈ ਸੋਕਯ ਮੰਦਾ ਆਖੀ ਜਿੱਤ ਜਮੇ ਜਾਰ ਜਿੱਤ ਜਮੇ ਰਾਜਾ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਰ ਤਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਅਹੁਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਬੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ چاہے دیش چاہے چاہے وہ دیش چاہے بہت صدکار آدر ستکار سنگا ہے لیکن وہی آدر سرکار صدکار جڑا ہے یہ آج پردان صاحب نے بالکل ہی زمین تے گرا دیتا جو تسی اگر جے شبت بول کے اگر پھر بھی اس کرسی دے براجمان ہو جنہ نے کہ ساڑے گرو سہبانہ دے عزت نہیں کیتی کی بچنا دے عزت نہیں کیتی کی انہ دے قطن تے نہیں چلے کہ تسی ایس جی پی سی سیٹ کے اتنے بیٹھنے لائق بھی نہیں ਮੇਰੀ ਅਪੀਲ ਹੈ ਪੂਰੀ ਕਮੇਟੀ ਨੂੰ ਐਸਜੀਪੀਸੀ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲਬ ਹੋਣ ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਹੈ ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸੂਚੀ ਨਾਰੀ ਕੋਲੋਂ ਇਸ ਚੀਜ਼ ਦੇ ਉੱਤੇ ਮਾਫੀ ਵੀ ਮੰਗ ਲਈ ਹੈ ਮਾਫੀ ਮੰਗਣਾ ਕਾਫੀ ਨਹੀਂ ਹੈ ਮਾਫੀ ਮੰਗਣਾ ਤੇ ਉਹ ਹੋ ਗਿਆ ਕਿ ਆਪਣੀ ਕੁਰਸੀ ਬਚਾਉਣ ਲਈ ਆਪਣਾ ਅਹੁਦਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉੱਤੇ ਇੱਕ ਬਖਸ਼ੀ ਨਾਮੇ ਦੇ ਉੱਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫ ਤੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਹਨਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫਿਸ ਹੈ ਔਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਹੈ ਇਹ ਮੰਨਿਆ ਨਹੀਂ ਜਾਏਗਾ ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਮਗਰ ਕੋਈ ਬੀਬੀ ਜਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਇਹਦੇ ਉੱਤੇ ਮਗਰ ਉਹਨਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਹਨਾਂ ਦੀ ਉਹ ਉਹੀ ਜਾਣਣਗੇ ਲੇਕਿਨ ਅਸੀਂ ਇੱਥੇ ਕੱਲੇ ਬੀਬੀ ਜਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਜਾਂ ਇੱਕ ਕੱਲੀ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਆ ਅਸੀਂ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰ ਰਹੇ ਆ ਅੱਜ ਜਿਹੜਾ ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਆ ਉਹ ਹੈਗਾ ਰਿਗਾਰਡਿੰਗ ਸ਼੍ਰੋਨੀ ਗੁਰਦੁਆਰਾ ਪਬੰਧਕ ਕਮੇਟੀ ਦੇ ਪ੍ਰਧਾਨ अर्जंदर सिंह तामी जी ने बीबी जागीर कौर जी के खिलाफ जिस तरह की शब्दवादिता बत्ती गई है बहुत ही नीचे पडर दी बीबी जागीर कौर जो कि एक सियासी पार्टी ਨੂੰ ਸੰਬੰਧਿਤ ਰੱਖਦੇ ਨੇ एसजीपीसी ਦੇ ਪ੍ਰਧਾਨ ਵੀ ਰਹੇ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਮਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਣੀ ਹੈ ਇਹ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਹੈ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਦਾ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਖਿਆਲ ਸਭ ਨੇ ਦੇਖੀ ਹੋਵੇਗੀ ਸਭ ਨੇ ਬਿਆਨ ਵੀ ਸੁਣਿਆ ਹੋਵੇਗਾ لیکن میں پھر بھی ਤੁਹਾਡੇ ਲਈ ایک ਵਾਰੀ ضرور ਉਹ ویڈیو ਚਲਾਉਣਾ ਚਾਹਨੀ ਆ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ضرور ਸਮਝਣ ਕਿ ਇਹੋ ਜੀ ਜਿਹੜੀ ਸ਼ਰਤਾवली ਹੈ ਇਹ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਤੇ ਇੱਕ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਮਿੰਟ ਹਨ ਉਹ ਸਭ ਨੂੰ ਇਸ ਚੀਜ਼ ਦਾ ਦਿਖਾਣੀ ਹੈ ਜਥੇਦਾਰ ਸਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨਾਂ ਦਾ ਪਰੰਦਰ ਅਤੀ ਤੇ ਪ੍ਰਮਾਣ ਕੀਤਾ ਜਾਣ ਉਹ ਬਦਹਾ ਤੇ ਜਨਰਲ ਨੇ ਮੈਂ ਉਹ ਕਹਿੰਦੇ ਨਾ ਬਾਦ ਪੰਨਿਆ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਤੇ ਹੁੰਦਾ ਹੈ ਅਜਿਹਾ ਇੱਕ ਫੀਲਡ ਕੋਰਮਨਾਮੇ ਤੋਂ ਉਹ ਬੋਲਦੇ ਕੱਲਾ ੱੱਲਾ ਜਥੇਦਾਰ ਕਰਦਾ ਰਿਹਾ ਇਹ ਤਾਂ 40 ਰੁਪਏ ਦੀ ਅਮਾਉਂਟ ਬਣਾ ਲਈ ਜਾ ਅੱਛਾ ਜੀ ਜਥੇਦਾਰ ਕਹਿੰਦੇ ਹਾਲ ਤਾਂ ਕਿ ਉਹ ਹਾਕਮਾਂ ਕਰਦਾ ਰਿਹਾ ਬਹੁਤ ਸਾਰੇ ਟੂਰਨਾਮੈਂਟਾਂ ਲਈ ਜਨਰਲ ਰਿਹਾ ਨਾ ਬਾਬੇ ਕਰਦਾ ਰਿਹਾ ਜੀ ਜਿਹਦਾ ਹੁਣ ਆਪਾਂ ਜਾਣੇ ਬਣਾ ਲਈਏ ਪਰ ਉਹਨੇ ਲੈ ਕੇ ਕਾਰ ਦਾ ਸਰੋਤ ਦੱਸਾਇਆ ਨੇ ਇਹ ਪ੍ਰਧਾਨ ਦੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਕਹੀ ਦੇਖਦਾ ਨਹੀਂ ਮੇਰੇ ਜੀਂਗੇ ਤਾਂ ਹੋਇਆ ਨਹੀਂ ਇਹ ਤਾਂ ਹੋ ਰਹੀ ਜਿਹੜੇ ਨੇ ਦਿਖਾਇਆ ਤੱਕ ਕਦੇ ਨਾ ਸੁਣਾ। ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਪੁਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਮਾਰਦੀ ਕੁੱਤੀ ਆਤ ਕਦਮ ਖਾਲਾ ਕਾ ਲੈ ਕੇ ਉਹਦੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਾਡੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ। ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਤ ਜਮੇ ਜਾਨ ਜਿਤ ਜਮੇ ਰਾਜਾ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਾਰ-ਤਾਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਉਹਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਗੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ ਚਾਹੇ ਵਿਦੇਸ਼ ਚ ਬਹੁਤ ਆਦਰ ਇਸ ਸਰਕਾਰ ਦਾ ਸੁਣਦਾ ਹੈ ਲੇਕਿਨ ਉਹੀ ਆਦਰ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜ਼ਮੀਨ ਤੇ ਗਿਰਾ ਦਿੱਤਾ ਜੋ ਤੁਸੀਂ ਅਗਰ ਇਹ ਜੇ ਸ਼ਬਦ ਬੋਲ ਕੇ ਅਗਰ ਫੇਰ ਵੀ ਉਸ ਕੁਰਸੀ ਦੇ ਬਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਜੇ ਇਹ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ ਅਪੀਲ ਇਸ ਪੂਰੀ ਕਮੇਟੀ ਨੂੰ ਐਸਜੀਪੀਸੀ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜਰੂਰ ਤਲੰਪੋ ਦੇਖਦੇ ਉਹਨਾਂ ਦਾ ਜਵਾਬ ਕੀ ਹੈ ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸਮੁੱਚੀ ਨਾਰੀ ਕੋ ਲੋ ਇਸ ਚੀਜ਼ ਦੇ ਉਤੇ ਮਾਫੀ ਵੀ ਮੰਗ ਲਈ ਹੈ ਮਾਫੀ ਮੰਗਣਾ ਕਾਫੀ ਨਹੀਂ ਹੈ ਮਾਫੀ ਮੰਗਣਾ ਤੇ ਉਹ ਹੋ ਗਿਆ ਕਿ ਆਪਣੇ ਕੁਰਸੀ ਬਚਾਉਣ ਲਈ ਆਪਣਾ ਅਹੁਦਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉਤੇ ਇੱਕ ਬਖਸ਼ੀ ਨਾਮੇ ਦੇ ਉਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਆ ਸਾਡਾ ਜਿਹੜਾ ਕਮਿਸ਼ਨ ਦੀ ਤਰਫ ਤੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਹਨਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫਿਸ ਹੈ ਔਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਆ ਇਹ ਮੰਨਿਆ ਨਹੀਂ ਜਾਏਗਾ ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਅਗਰ ਕੋਈ ਬੀਬੀ ਜਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਹੈ ਦੇ ਉੱਤੇ ਮਗਰ ਉਹਨਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਹਨਾਂ ਦੀ ਉਹ ਉਹੀ ਜਾਣਣਗੇ ਲੇਕਿਨ ਅਸੀਂ ਇੱਥੇ ਕੱਲੇ ਬੀਬੀ ਜਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਯਾ ਇੱਕ ਕਿਸੇ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਅਸੀਂ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰ ਰਹੇ ਹਾਂ ਅੱਜ ਜਿਹੜਾ ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਹਾਂ ਉਹ ਹੈਗਾ ਰਿਗਾਰਡਿੰਗ ਸ਼ਰੋਨੀ ਗੁਰਦੁਆਰਾ ਪਬੰਦਰ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ ਬਹੁਤ ਹੀ ਨੀچے ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸੀ ਅਸੀ ਪਾਰਟੀ ਨੂੰ ਸਬੰਧਿਤ ਰੱਖਦੇ ਨੇ ਐਸਜੀਪੀਸੀ ਦੇ ਪ੍ਰਧਾਨ ਵੀ ਰਹ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਮੈਲਾ ਕਮਿਸ਼ਨ ਦੀ ਤਰਫੋਂ ਅਸੀਂ ਇਸ ਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਣੀ ਹੈ ਇਹ ਕੱਲਾ ਇੱਕ ਵਿਅਕਤੀਗਤ ਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਤਰ੍ਹਾਂ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਭਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਖਲ ਸਭ ਨੇ ਦੇਖੀ ਹੋਏਗੀ ਸਭ ਨੇ ਬਿਆਨ ਵੀ ਸੁਣਿਆ ਹੋਏਗਾ ਲੇਕਿਨ ਮੈਂ ਫਿਰ ਵੀ ਤੁਹਾਡੇ ਲਈ ਇੱਕ ਵਾਰੀ ਜ਼ਰੂਰ ਉਹ ਵੀਡੀਓ ਚਲਾਉਣਾ ਚਾਹਨੀ ਆ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ਜ਼ਰੂਰ ਸਮਝਣ ਕਿ ਇਹੋ ਜੀ ਜਿਹੜੀ ਸ਼ਰਤਾਬਲੀ ਹੈ ਇਹ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਇਹ ਕਿ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਨੂੰ ਮੈ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਦਿਖਾਨੀ ਹੈ ਜਥੇਦਾਰ ਤਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨਾਂ ਦੇ ਅੰਦਰ ਅੰਦਰ ਸੀਫੇ ਪ੍ਰਮਾਣ ਕੀਤੇ ਜਾਣ ਉਹ ਵਧਾ ਸਕਦੇ ਜਨਰਲ ਨੇ ਮੈਂ ਉਹ ਕਹਿੰਦੇ ਨਾ ਬਾਅਦ ਪੰਜਾਂ ਧਕਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਉਹ ਹੁੰਦਾ ਅਜ ਤੱਕ ਕਿ ਕਿਸੇ ਹੁਕਮ ਨਾਮ ਤੇ ਨਾ ਸੋਡ ਕੋਈ ਕੰਦਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੇ ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਮਾਰਦੀ ਕੁੱਤੀ ਆਦ ਕਾਦਮ ਖਾਲਾ ਜੀ ਲੈ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਨੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੂਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਾਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਜਾਨ ਜਿਤ ਜੰਮੇ ਰਾਜਾ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਰਾਰ-ਤਰਾਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਅਹੁਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਗੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ ਬਹੁਤ ਆਦਰ ਇਸ ਸਰਕਾਰ ਦਾ ਸੁਣਦਾ ਹੈ ਲੇਕਿਨ ਉਹ ਵੀ ਆਧੇ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲੀ ਜ਼ਮੀਨ ਤੇ ਗਿra ਦਿੱਤਾ ਜੋ ਤੁਸੀਂ ਅਗਰ ਇਹੋ ਜੇ ਸ਼ਬਦ ਗੋਲ ਕੇ ਅਗਰ ਫੇਰ ਵੀ ਉਸ ਕੁਰਸੀ ਤੇ ਬਰਜਮਾਨ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਤੇ ਤੁਸੀਂ ਐਸਜੀਪੀਸੀ ਜੇ ਇਸ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ ਅਪੀਲ ਹੈ ਇਸ ਪੂਰੀ ਕਮੇਟੀ ਨਵਜੀਪੀਸੀ ਦੀ ਕਮੇਟੀ ਨੂੰ ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲੰਪੋ ਦੇਖਦੇ ਉਹਨਾਂ ਦਾ ਜਵਾਬ ਕੀ ਹੈ ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸਮੂਚੀ ਨਾਰੀ ਕੋ ਲੋ ਇਸ ਚੀਜ਼ ਦੇ ਉੱਤੇ ਮਾਫੀ ਵੀ ਮੰਗ ਲਈ ਹੈ ਮਾਫੀ ਮੰਗਣਾ ਕਾਫੀ ਨਹੀਂ ਹੈ ਮਾਫੀ ਮੰਗਣਾ ਤੇ ਉਹ ਹੋਇਆ ਕਿ ਆਪਣੇ ਕੁਰਸੀ ਬਚਾਉਣ ਲਈ ਆਪਣਾ ਅਹੁਦਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉੱਤੇ ਇੱਕ ਬਵਾਸੀ ਨਾਮੇ ਦੇ ਉੱਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ عزت دے تان کمیشن کا آفیس ہے اور اس کو برقرار رکھا گے یہ چیز بالکل بھی جڑا ہے یہ منیا نہیں جائے گا اور یہ جڑی چیز ہے یہ اس ٹائم دے ہوتے اگر کوئی بی نہ بیر کور بھی بولنا چاہیے ہوتے مگر انہوں کی چپی کا کی کارن ہے مجبوری ہے انہوں کی وہ اہی جاننگ لیکن ابھی اتنے کلے جگیر کور جی کا ذکر نہیں کر رہے ہیں یا ایک کل سیاسی پارٹی دیکھ وکتیگت کا ذکر نہیں کر رہے ਅਸੀਂ ਸਮੂਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰਦੇ ਹਾਂ ਅੱਜ ਜਿਹੜਾ ਮੁੱਦਾ ਹੈਗਾ ਜਿਹਦੇ ਲਈ ਅਸੀਂ ਇੱਥੇ ਸਭ ਇਕੱਠੇ ਹੋਏ ਹਾਂ ਉਹ ਹੈਗਾ ਰਿਗਾਰਡਿੰਗ ਸ਼ਰੋਨੀ ਗੁਰਦੁਆਰਾ ਪਬੰਧਕ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ